ਜੀ, ਕੀ ਨਾਂ ਹੈਗਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਕੋਟ ਮਿੱਤ ਸਿੰਘ ਤੋਂ ਰਹਿਣਾ ਜੀ।
ਕੀ ਗੱਲਬਾਤ ਹੋਈ?
ਮੈਨੂੰ ਅੱਜ ਫੇਰ ਫੋਨ ਆਇਆ ਸਵੇਰੇ।
ਅੱਛਾ ਜੀ।
ਮੈਂ ਐਪਲੀਕੇਸ਼ਨ ਦਿੱਤੀ ਸੀ ਸਾਹਿਬ ਦੇ ਦਫ਼ਤਰ ਤੇ, ਉਹ ਕਹਿੰਦੇ ਆ ਕਿ ਦਰਖਾਸਤ ਵਾਪਸ ਲੈ ਲਾ, ਨਹੀਂ ਕਿ ਤੈਨੂੰ ਅਸੀਂ ਜਾਨੋਂ ਮਾਰ ਦੇਣਾ।
ਕੌਣ ਕਹਿੰਦੇ ਤੇ ਦਰਖਾਸਤ ਵਾਪਸ ਲੈ ਲਾ?
ਉਹ ਜਿਹੜੀ ਜਨਾਨੀ ਨੇ ਮੈਨੂੰ ਤਾਂ ਮੇਰੀ ਜਾਤੀ ਖਿਲਾਫ ਬੋਲੇ ਆ ਕਿ ਉਹ ਫੇਰ ਮੈਨੂੰ ਕਹਿੰਦੀ ਪਈ ਆ।
ਹੋਰ ਵੀ ਤੁਹਾਨੂੰ ਕੁਝ ਬੋਲਿਆ ਸੀ ਉਹਨਾਂ?
ਹੋਰ ਮੈਨੂੰ ਇਹ ਬੋਲਿਆ ਕਿ ਤੇਰੀ ਪੀੜ੍ਹੀ ਯਾਦ ਕਰੂਗੀ ਜੇ ਤੂੰ ਦਰਖਾਸਤ ਨਾ ਵਾਪਸ ਲਈ, ਤੇ ਇਹੋ ਜਿਹਾ ਹਾਲ ਕਰਾਂਗੇ ਅਸੀਂ, ਕਰਨ ਪੈਲਸ ਵਾਲੇ ਬੋਲਦੇ ਪਏ ਆ।
ਅੱਛਾ।
ਹਾਂਜੀ, ਤੇ ਕਹਿੰਦੇ ਜੇ ਤੂੰ ਨਹੀਂ ਦਰਖਾਸਤ ਵਾਪਸ ਲੈਂਦਾ ਤੇ ਤੇਰੇ ਟੱਬਰ ਨੂੰ ਵੀ ਅਸੀਂ ਮਾਰਨਾ।
ਅੱਛਾ, ਟੱਬਰ ਨੂੰ ਮਾਰਨਾ।
ਹਾਂਜੀ।
ਪਹਿਲਾਂ ਕੀ ਗੱਲਬਾਤ ਹੋਈ? ਪਹਿਲਾਂ ਤਾਂ ਤੇਰੀ ਦਰਖਾਸਤ ਦਿੱਤੀ ਹੋਈ ਤੇ?
ਉਹਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ, ਕੀ ਜਾਤੀ ਖਿਲਾਫ ਬੋਲੀ ਗਿਆ?
ਹਾਂਜੀ, ਜਾਤੀ ਖਿਲਾਫ ਬੋਲ ਗਿਆ।
ਉਹ ਜਿਹੜੀ ਇੱਕ ਪੁਲਿਸ ਦਾ ਤੁਹਾਨੂੰ ਨਾਂ ਲੈ ਕੇ ਉਹਨਾਂ ਬੋਲਿਆ ਸੀ?
ਹਾਂਜੀ, ਉਹ ਕਹਿੰਦੀ ਮੈਂ ਇੰਸਪੈਕਟਰ ਬੋਲਦੀ ਆ ਗਲਵਾਰੀ ਗੇਟ ਤੋਂ।
ਅੱਛਾ।
ਹਾਂਜੀ, ਉਸੇ ਜਨਾਨੀ ਦਾ ਅੱਜ ਫੇਰ ਮੈਨੂੰ ਫੋਨ ਆਇਆ।
ਅੱਛਾ।
ਕਹਿੰਦੀ ਦਰਖਾਸਤ ਵਾਪਸ ਲੈ ਲੈ, ਨਹੀਂ ਕਿ ਤੇਰੀਆਂ ਲੱਤਾਂ ਤੋੜ ਦੇਣੀਆਂ ਤੇ ਤੇਰਾ ਪੇਚਾ ਕਰਨ ਪੈਲਸ ਵਾਲਿਆਂ ਨਾਲ ਪਿਆ, ਨਹੀਂ ਕਿ ਕਰਨ ਪੈਲਸ ਦੇ ਸਾਹਮਣੇ ਆਣ ਕੇ ਸਾਡੇ ਨਾਲ ਟਾਕਰੇ ਕਰ।
ਇਹ ਸਾਰਾ ਕੁਝ ਕੌਣ ਕਰਾਉਣ ਡਿਆ ਵਾ?
ਇਹ ਮੇਰੇ ਸਹੁਰਾ ਪਰਿਵਾਰ ਕਰਾਉਂਦੇ ਆ ਸਾਰਾ ਕੁਝ।
ਕੋਈ ਸਹੁਰੇ ਪਰਿਵਾਰ ਵੱਲੋਂ ਵੀ ਕੋਈ ਧਮਕੀ ਹੈ ਤੁਹਾਨੂੰ?
ਇਹ ਸਹੁਰੇ ਪਰਿਵਾਰ ਇਹਨਾਂ ਤੋਂ ਧਮਕੀਆਂ ਦਵਾਉਂਦੇ ਆ।
ਅੱਛਾ, ਇਹ ਕੋਲੋਂ ਧਮਕੀਆਂ ਦਵਾਉਂਦੇ ਆ?
ਹਾਂਜੀ, ਮੈਨੂੰ ਇਹ ਰਸਤੇ ਦੇ ਵਿੱਚ ਘੇਰਦੇ ਆ, ਮੇਰੀ ਭੂਆ ਸੱਸ ਤੇ ਉਹਦਾ ਮੁੰਡਾ।
ਅੱਛਾ, ਉਹਦਾ ਕੀ ਨਾਮ ਆ?
ਉਹ ਮੇਰੀ ਭੂਆ ਸੱਸ ਦਾ ਨਾਮ ਮਨਿੰਦਰ ਕੌਰ ਹੈ ਤੇ ਉਹਦਾ ਮੁੰਡਾ ਸਿਕੰਦਰ ਸਿੰਘ।
ਅੱਛਾ।
ਠੀਕ ਹੈ ਜੀ, ਉਹ ਮੈਨੂੰ ਘੇਰਦਾ। ਉਹ ਪਹਿਲੋਂ ਮੈਨੂੰ ਕਹਿੰਦਾ ਸੀ ਕਿ ਤੂੰ ਜਿਹੜੀ ਤੇਰੇ ਕੋਲ ਵੀਡੀਓ ਆ, ਤੂੰ ਕਿਸੇ ਨੂੰ ਸੁਣਾਉਣੀ ਨਹੀਂ ਆ, ਜੇ ਤੂੰ ਸੁਣਾ ਦਿੱਤੀ ਜਿੱਦਣ ਹੀ, ਤੇ ਉਦਣ ਹੀ ਤੈਨੂੰ ਜਾਨੋਂ ਮਾਰ ਦੇਣਾ।
ਅੱਛਾ, ਉਧਰ ਹੀ ਜਾਨੋਂ ਮਾਰ ਦੇਣਾ।
ਹਾਂਜੀ।
ਹਾਂਜੀ, ਕੀ ਮੰਗ ਕਰਦੇ ਜੀ?
ਮੈਂ ਬਸ ਇਹੀ ਮੰਗ ਕਰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜੇ ਮੇਰੀ ਨਾ ਕਾਰਵਾਈ ਹੋਈ ਤੇ ਮੈਂ ਸੁਸਾਈਡ ਕਰ ਲੈਣਾ ਹੈ।
ਅੱਛਾ ਜੀ।
ਹਾਂਜੀ।
ਜ਼ਿੰਮੇਵਾਰ ਹੈ?
ਮੇਰਾ ਸਹੁਰਾ ਪਰਿਵਾਰ ਜ਼ਿੰਮੇਵਾਰ ਹੋਊਗਾ ਤੇ ਜਿਹੜੀ ਜਨਾਨੀ ਮੈਨੂੰ ਧਮਕੀਆਂ ਦਿੰਦੀ, ਉਹ ਜ਼ਿੰਮੇਵਾਰ ਹੋਊਗੀ।
ਹੈਲੋ।
ਹੈਲੋ।
ਕੌਣ
ਬੋਲਦਾ? ਚਰਨਜੀਤ ਬੋਲਦਾ?
ਨਹੀਂ ਨਹੀਂ ਵੀਰ, ਹੋਰ ਬੋਲਣ ਡਿਆ।
ਕਿਉਂ, ਹੋਰ ਕੌਣ ਬੋਲਣ ਡਿਆ? ਫੋਨ ਉਹਦਾ ਵਾ ਤੇ ਤੂੰ ਹੋਰ ਕੌਣ ਬੋਲਣ ਡਿਆ?
ਉਹ ਮੈਨੂੰ ਵੀਰ ਫੜਾ ਕੇ ਗਿਆ ਵਾ ਫੋਨ।
ਉਹਦੇ ਨਾਲ ਗੱਲ ਕਰਾ, ਇੱਥੇ ਮੈਂ ਥਾਣੇ ਤੋਂ ਬੋਲਣ ਡਈ ਆ, ਇੰਸਪੈਕਟਰ। ਹੈਲੋ।
ਹੈਲੋ।
ਗੱਲ ਕਰਾ ਉਹਦੇ ਨਾਲ।
ਓਏ ਉਹ ਗਿਆ ਵਾ ਕਿਤੇ, ਅਸੀਂ
ਇਹਦੀ ਆਵਾਜ਼ ਸੁਣਨੀ ਕੁੜੀ, ਇਹਦੀ ਆਵਾਜ਼ ਸੁਣ। ਕਾਟ ਤੇਰੀ ਉਹ ਲੈ ਗਈ ਜਿਹੜੀ ਹੈਗੀ ਸੀ।
ਠੀਕ ਹੈ ਮੈਡਮ, ਠੀਕ ਹੈ, ਠੀਕ ਹੈ ਮੈਡਮ, ਮੈਂ ਤਾਂ ਜੋ ਕਾਰਵਾਈ ਬਣਦੀ ਕਰੋ।
ਤੂੰ ਮੇਰੀ ਗੱਲ ਸੁਣ। ਕੱਲ ਫੇਰ ਆ ਕਾਰਵਾਈ ਦੇ ਜੱਦੇ ਆ, ਉਹਦਾ ਸੋਨਾ ਬੜਾ ਜਿਹੜਾ ਲੈ ਗਿਆ ਚੋਰੀ ਕਰਕੇ ਉਹਨਾਂ ਦੇ ਘਰੋਂ। ਮੈਨੂੰ ਦੱਸ ਕਿੱਦਣ ਦੇਣ ਆਉਣਾ ਸੋਨਾ ਦਾ?
ਕਿਹੜਾ ਸੋਨਾ ਮੈਡਮ? ਸੋਨਾ ਕਿਹੜਾ
ਜਿਹੜਾ ਘਰੋਂ ਉਹਨਾਂ ਨੇ ਚੁੱਕ ਕੇ ਲੈ ਗਿਆ ਵਾ।
ਕਿਹੜਾ ਸੋਨਾ ਮੈਡਮ?
ਜਿਹੜਾ ਲੈ ਗਿਆ ਵਾ।
ਕਿਹੜਾ, ਮੈਨੂੰ ਵੀ ਪਤਾ ਲੱਗੇ ਕਿਹੜਾ ਲੈ ਗਿਆ ਮੈਡਮ।
ਸਾਈਨ ਕੀਤੇ ਆ। ਤੂੰ ਆ ਕੁੜੀ ਨੂੰ ਕਹਿਣ ਡਿਆ, ਕੋਮਲ ਨੂੰ, ਵੀ ਉਹਨੇ ਸਾਈਨ ਕੀਤੇ। ਕਿੱਥੇ ਸਾਈਨ ਕੀਤੇ ਆ? ਕੋਈ ਗੱਲ ਨਹੀਂ, ਮੈਨੂੰ ਡਰ ਮਾਰਿਆ ਵਾ।
ਠੀਕ ਹੈ ਮੈਡਮ ਜੀ।
ਤੂੰ ਮੇਰੀ ਗੱਲ ਸੁਣ, ਕਿੱਥੇ ਮਿਲਦਾ ਵਾ ਇੱਥੇ ਮੇਰੇ ਦਫ਼ਤਰ?
ਮੈਮ, ਮੈਂ ਹੈਗਾ ਪਾਣੀਪਤ ਕੰਬਲਾਂ ਵਾਲੀ ਫੈਕਟਰੀ 'ਚ, ਗੁੜਗਾਉਂ।
ਜੱਦਿਆ ਪਾਣੀਪਤ ਦਿਆ।
ਹਾਂਜੀ।
ਹਾਂ, ਆਹੋ, ਹਾਂ, ਜੱਦਾ ਪਾਣੀਪਤ ਦਾ ਹੋਵੇ। ਭੈਣ ਚੋਦ ਜਿਹੜਾ ਮਰਜੀ ਕੁੱਤਾ ਚੂੜਾ ਸਾਲਾ।
ਠੀਕ ਹੈ ਮੈਡਮ। ਠੀਕ ਠੀਕ।
ਹਰਾਮ ਦਿਆ, ਹੋਰ ਆਪਣੇ ਜੀਜੇ ਫੋਨ ਬੜਾ ਜਿਹਨੂੰ ਲਾਗੇ ਖਿਲਾ ਰਿਹਾ ਈ।
ਠੀਕ ਹੈ ਮੈਡਮ, ਠੀਕ ਹੈ।
ਫੜਾ ਫੜਾ ਉਹਨੂੰ।
ਮੈਡਮ, ਤੁਸੀਂ ਬੋਲਦੇ ਕਿਹੜੇ ਥਾਣੇ 'ਚੋਂ ਆ?
ਕੁੜੀ ਦਾ ਖਸਮ ਨਾ ਹੋਵੇ ਤੇ ਭੈਣ ਚੋਦ ਤੇਰੀ ਮੈਂ ਬੁੰਡ ਪਾੜ ਦੇਣੀ ਭੈਣ ਚੋਦਾ।
ਮੈਡਮ, ਉਹ ਮੈਡਮ, ਮੈਡਮ, ਕਿਹੜੇ ਥਾਣੇ 'ਚੋਂ ਬੋਲਦੇ ਤੁਸੀਂ?
ਆ ਤੈਨੂੰ ਦੱਸਾਂ ਕਿਹੜੇ ਥਾਣੇ ਬੋਲਦੀ ਆ। ਕੁੜੀ ਦਾ ਖਸਮ ਨਾ ਹੋਵੇ ਤੇ।
ਨਹੀਂ, ਦੱਸ ਦਿਓ ਮੈਡਮ। ਮੈਡਮ ਜੀ, ਤੁਸੀਂ ਪੁਲਿਸ ਅਫਸਰ ਆ, ਦੱਸਣ 'ਚ ਕਿੰਨੀ ਕੁ ਪ੍ਰੋਬਲਮ ਹੈ, ਦੱਸ ਸਕਦੇ ਤੁਸੀਂ?
ਤੂੰ ਆਉਣਾ ਕਿ ਨਹੀਂ ਤੂੰ ਆਉਣਾ? ਤੂੰ ਦੱਸ, ਮੈਂ ਤੈਨੂੰ ਦੱਸਦੀ ਆ ਦਫ਼ਤਰ ਕਿਹੜੇ ਦਫ਼ਤਰ ਆਉਣਾ ਵਾ।
ਮੈਡਮ, ਮੇਰੇ ਇਸ ਵਕਤ ਆ ਹੱਥ ਖੜੇ, ਮੈਂ ਕੰਬਲਾਂ ਵਾਲੀ ਫੈਕਟਰੀ 'ਚ ਆ, ਮੇਰੇ ਕੋਲ ਰੁਪਈਆ ਕੋਲ ਨਹੀਂ ਆ ਤੇ ਮੈਂ ਕਿੱਦਾਂ ਆਵਾਂ?
ਤੇ ਜਿਹੜਾ ਤੂੰ ਉਹ ਨਹੀਂ ਹੈਗਾ ਕੰਜਰ ਦਿਆ ਪੁੱਤਾ, ਉਹ ਲਾਗੇ ਤੇਰੀ ਜਨਾਨੀ ਬੈਠੀ ਆ ਮੇਰੇ। ਹਾਂ, ਤੇਰੀ ਦਵਾਜ ਨਹੀਂ ਹੋਏਗੀ। ਤੇਰੀ ਵੀ ਨਾਲ ਬੁੰਡ ਕਟਾਉਂਗੀ ਭੈਣ ਚੋਦਾ, ਜਿਹੜਾ 420 ਵਿੱਚ ਜਿਹੜਾ ਫੋਨ ਕਿਸੇ ਦਾ ਚਲਾਉਣ ਡਿਆ ਵਾ।
ਠੀਕ ਹੈ ਮੈਡਮ। ਠੀਕ ਹੈ ਜੀ, ਠੀਕ ਹੈ।
ਗੱਲ ਕਰਾ ਉਹਦੇ ਨਾਲ, ਆਪਣੇ ਪਿਓ ਦੇ ਨਾਲ।
ਮੈਮ, ਕਿਹਦੇ ਨਾਲ ਗੱਲ ਕਰਾਂ?
ਕੁੱਤਾ ਚੂੜਾ।
ਮੈਮ, ਕਿਹਦੇ ਨਾਲ ਗੱਲ ਕਰਾਵਾਂ? ਹਾਂ।
ਚਰਨਜੀਤ ਨਾਲ ਗੱਲ ਕਰਾ।
ਮੈਡਮ, ਪਹਿਲੀ ਗੱਲ ਤਾਂ ਪੁਲਿਸ ਵਾਲੇ ਇੰਨਾ ਕੌੜਾ ਬੋਲਦੇ ਨਹੀਂ ਹੁੰਦੇ ਜਿੱਦਾਂ ਤੁਸੀਂ ਬੋਲਣ ਦੇ ਆ, ਠੀਕ ਆ?
ਪੁਲਿਸ ਵਾਲੀ ਤੇਰੀ ਮਾਂ ਲੱਗਦੀ ਆ ਕਿ ਤੇਰੀ ਭੈਣ ਦੀ ਤੇਰੀ ਹੋਰ ਕੁਛ ਲੱਗਦੀ ਆ?
ਮੈਡਮ ਜੀ, ਜੇ ਕੋਈ ਪੁਲਿਸ ਵਾਲੀ ਮੇਰੀ ਮਾਂ ਬਣ ਜਾਏ ਫਿਰ ਕਾਹਦੇ ਘਾਟੇ ਆ?
ਤੂੰ ਕੁੱਤਿਆ ਚੂੜਿਆ ਫਿਰ ਕੀ ਦਿਆਂ ਕਹਿਣਾ?
ਫਿਰ ਤਾਂ ਨਜ਼ਾਰੇ ਵੱਜ ਜੂ, ਮੇਰਾ ਡੈਡੀ ਸਗੋਂ ਪੁਲਿਸ ਵਾਲਾ ਹੋ ਜਾਊਗਾ।
ਪੁਲਿਸ ਵਾਲਾ ਕਾਲ ਹੈਗੀ ਤੇਰੀ ਇੰਨੀ ਕੁ ਬਣਦੀ, ਭੁੱਖਿਆ ਨੰਗਿਆ, ਉਹਨਾਂ ਗਰੀਬਾਂ ਨੂੰ ਗਰੀਬ ਮਾਰ ਕੇ ਉਹਨੂੰ ਲੈ ਗਿਆ ਕੰਜਰਾ। ਅੱਲਾ ਕੇ ਖਲੋਤਾ, ਇਹਦੇ ਨਾਲ ਗੱਲ ਕਰਾ ਮੇਰੀ। ਹਾਂ,
ਮੈਡਮ, ਜਿਨ੍ਹਾਂ ਦੀ ਔਕਾਤ ਆ ਉਹ ਕਿਹੜਾ ਬੰਦਾ ਮਾਰ ਕੇ ਸੌਂਦੇ, ਉਹ ਵੀ ਰੋਟੀ ਖਾ ਕੇ ਸੌਂਦੇ ਆ।
ਮੈਂ ਤੈਨੂੰ ਦੱਸਾਂ, ਤੇਰੇ ਵਾਂਗ ਤੁਹਾਡੇ ਵਾਂਗੂ ਠੱਗੀਆਂ ਨਹੀਂ ਮਾਰਦੇ। ਨਾਲੇ ਭੈਣ ਚੋਦਾ ਫੋਨ ਤੂੰ ਆਪਣੇ ਉਹ ਜਿਹੜਾ ਤੇਰਾ ਭਣਵਈਆ ਨਵਾਂ ਸਾਡਾ ਤਾਜ਼ਾ ਤਾਜ਼ਾ ਬਣਿਆ, ਉਹਨੂੰ ਬੁਲਾ,
ਮੈਡਮ ਜੀ, ਭਣਵਈਏ ਤੇ ਅਸੀਂ ਵੀ ਕਿਸੇ ਦੇ ਹੈਗੇ ਹੀ ਆ, ਸਾਨੂੰ ਕਿਸੇ ਨੇ ਬਣਾਇਆ ਹੀ ਆ।
ਉਹਨੂੰ ਬੁਲਾ। ਮੈਂ ਜਿਹਨੂੰ ਜਿਹਦਾ ਫੋਨ ਉਹਨੂੰ ਬੁਲਾ, ਤੈਨੂੰ ਮੈਂ ਦੱਸਾਂ। ਹਾਂ, ਤੇਰੀ ਮੈਂ ਬੁੰਡ ਪਾੜ ਦੇਣੀ। ਹਾਂ, ਇਹ ਨਾ ਦੱਸੀ ਮੈਂ ਬੜੇ ਤੇਰੇ ਮੈਂ ਉਹ ਹਾਲ ਕਰਾਊਂ ਜਿਹੜੀ ਯਾਦ ਕਰਦਾ ਰਵੇਂਗਾ। ਹਾਂ, ਪਰ ਪੁਲਿਸ ਵਾਲੇ ਨਹੀਂ ਕੌੜਾ ਬੋਲਦੇ। ਹੁਣ ਪੁਲਿਸ ਵਾਲੇ ਤੈਨੂੰ ਸ਼ਗਨ ਪਾਉਣਗੇ ਰਾਮ ਦੇ ਛਿੱਤਰਾਂ ਦਾ ਉਹ ਤੈਨੂੰ ਪਤਾ ਕੀ ਪਰਾਉਂਦੀ ਕਿੱਦਾਂ ਵਾ।
ਠੀਕ ਆ ਮੈਡਮ ਜੀ। ਪਟੇ ਦਾ ਮੈਡਮ ਜੀ ਮੂੰਹ ਵੇਖਿਆ ਕਿਵੇਂ ਦਾ ਹੁੰਦਾ?
ਮੈਂ ਤੇਰੀ ਬੁੰਡ ਦੇ ਜਦੋਂ ਮੱਚੇ ਤੂੰ ਆਪੇ ਵੇਖੇਗਾ ਭੈਣ ਚੋ।
ਹੈਲੋ।
ਹੈਲੋ।
ਹਾਂਜੀ।
ਇਹ ਤੁਸੀਂ ਆਏ ਜੇ ਸਾਡੇ ਥੱਲੇ ਦੁਕਾਨ ਤੇ ਕੱਲ ਘਰ ਅੱਜ ਸਾਡੇ?
ਹਾਂਜੀ ਹਾਂਜੀ ਹਾਂਜੀ।
ਕੀ ਤੁਹਾਡੇ ਤੜੀ ਆਪਣੇ ਦੱਸੋ ਕਿ ਕੌਣ ਹੈਗੇ ਤੁਸੀਂ?
ਮੈਂ ਪੱਤਰਕਾਰ ਰਣਜੀਤ ਸਿੰਘ ਬੋਲਦਾ ਜੀ।
ਕਿੱਥੋਂ ਦੇ?
ਹਾਂਜੀ, ਅੰਮ੍ਰਿਤਸਰ ਤੋਂ।
ਅੱਛਾ, ਤੇ ਮੇਰੇ ਘਰ ਦਾ ਐਡਰੈਸ ਕਿਹਨੇ ਦਿੱਤਾ ਤੈਨੂੰ ਇਹ?
ਹਾਂਜੀ।
ਤੁਹਾਡੇ ਮੇਰੇ ਘਰ ਦਾ ਐਡਰੈਸ ਕਿਹਨੇ ਦਿੱਤਾ ਤੈਨੂੰ?
ਕਿਹਨਾਂ ਨੇ? ਉਹਨਾਂ ਮੁੰਡਿਆਂ ਨੇ ਦਿੱਤਾ, ਪੁਲਿਸ ਵਾਲੇ ਉਹਨਾਂ ਨੂੰ ਕਿਤੇ ਆਏ ਹੋਣਗੇ ਤੁਹਾਨੂੰ ਪਰਵਾਨਾ ਨੋਟ ਕਰਵਾਉਣਾ। ਪੁਲਿਸ ਵਾਲੇ ਜਿਹੜਾ ਪਰਵਾਨਾ ਨੋਟ ਕਰਵਾਉਣਾ ਸੀ, ਉਹਦੇ ਨਾਲ ਗੱਲ ਹੋਈ, ਕਹਿੰਦਾ ਵੀ ਕੱਲ੍ਹ ਦਾ ਟਾਈਮ ਦਿੱਤਾ ਇਹਨਾਂ ਨੂੰ।
ਅੱਛਾ।
ਮੇਰੀ ਗੱਲ ਸੁਣ ਪੁੱਤ, ਤੂੰ ਮੇਰੀ ਗੱਲ ਸੁਣ, ਤੇਰੇ ਨਾਲ ਸਾਡਾ ਕੋਈ ਵੈਰ ਨਹੀਂ ਹੈਗਾ, ਤੈਨੂੰ ਮੈਂ ਦੱਸਾਂ, ਮੇਰੇ ਨਾਲ ਪੁੱਤ ਵੈਰ ਨਾ ਪਾਵੀਂ, ਚੰਗਾ ਰਵੇਂਗਾ ਹੀ।
ਅੱਛਾ ਜੀ।
ਨਾ ਮੈਂ ਤੇਰੀ ਗੱਲ ਸੁਣ, ਨਾ ਪੁੱਤ ਮੇਰੀ ਗੱਲ ਸੁਣ, ਨਾ ਸਾਡੇ ਨਾਲ ਉਹਦੇ ਨਾਲ ਕੋਈ ਸਾਡੀ ਕੋਈ ਜਾਤੀ ਦੁਸ਼ਮਣੀ ਪੁੱਤ, ਨਾ ਨਾ।
ਨਹੀਂ ਤੇ ਨਹੀਂ ਨਹੀਂ, ਮੈਨੂੰ ਧਮਕੀ ਦੇ ਰਹੇ ਜੋ ਆਂਟੀ ਜੀ ਕਿ ਜਾਂ ਕਿਸ ਤਰ੍ਹਾਂ ਵਾ, ਪਿਆਰ ਨਾਲ ਗੱਲ ਕਰ ਰਹੇ ਜੀ?
ਠਹਿਰ ਇੱਕ ਮਿੰਟ। ਕਾਹਦੀ ਕਾਹਦੀ? ਮੈਂ ਤੈਨੂੰ ਇਹੋ ਗੱਲ ਕਹਿੰਦੀ ਕਿ ਪੁੱਤ ਤੇਰੇ ਨਾਲ ਸਾਡੀ ਕੋਈ ਤੇਰਾ ਹਾਂ।
ਨਹੀਂ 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 ਨਹੀਂ, ਮੈਂ ਕਿਹਾ ਤੁਸੀਂ ਵੋਈ ਕਹਿਣ ਡੇ ਜੋ ਨਾ, ਮੈਂ ਕਿਹਾ ਵੀ ਵੋਈ ਕਹਿਣ ਡੇ ਜੋ, ਮੈਂ ਕਿਹਾ ਧਮਕੀ।
ਉਹ ਇਹ ਕੀ ਤੈਨੂੰ ਕਿਹਾ? ਉਹ ਤਾਂ ਤੈਨੂੰ ਮੈਂ ਕਿਹਾ ਹੀ ਨਹੀਂ, ਮੈਂ ਤੈਨੂੰ ਕਿਹਾ ਪੁੱਤ ਮੇਰੇ ਨਾਲ ਕੋਈ
ਆਪੇ ਤੁਸੀਂ ਕਹਿਣ ਡੇ ਵੋਏ, ਮੈਂ ਸ਼ਾਇਦ ਤੁਸੀਂ ਮੈਨੂੰ ਧਮਕੀ ਦੇ ਰਹੇ ਜੋ ਕਿ ਡਰਾ ਰਹੇ ਜੋ, ਦੱਸੋ ਮੈਨੂੰ।
ਮੈਂ ਪੁੱਤ ਤੈਨੂੰ ਮੈਂ ਉਹ ਇਹ ਨਹੀਂ ਕਿਹਾ, ਮੈਂ ਤੈਨੂੰ ਕਿਹਾ ਪੁੱਤ ਮੇਰੀ ਗੱਲ ਸੁਣ, ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਾ ਤੂੰ ਪਾ ਤੇ ਨਾ ਪੁੱਤ ਤੇਰੇ ਨਾਲ ਹੀ ਪਾਉਣੇ ਪੁੱਤ, ਨਾ ਮੈਂ ਇਹਨਾਂ 'ਚੋਂ ਕੁਛ ਲੈਣਾ ਤੇ ਨਾ ਕੁਛ ਦੇਣਾ।
ਹਾਂਜੀ।
ਉਹ ਕੁੜੀ ਉਦਣ ਇੱਥੇ ਕੁੜੀ ਰੋਂਦੀ ਆਈ ਪੁੱਤ ਅਸੀਂ
ਹੂੰ। ਬੀਬੀ ਆਂਟੀ ਮੰਨ ਕੇ, ਮੈਂ ਤੇਰੀ ਗੱਲ ਮੰਨ ਗਿਆ, ਠੀਕ ਹੈ, ਕੁੜੀ ਰੋਂਦੀ ਹੋਊਗੀ।
ਹਾਂ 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 ਹਾਂ
ਕੁੜੀ ਨੇ ਕੋਰਟ ਕੇਸ ਕੀਤਾ ਹੋਇਆ ਵਾ, ਆਪਾਂ ਕੋਰਟ ਕੇਸ ਕੀਤਾ ਵਾ, ਆਪਣਾ ਮਤਲਬ ਬਣਦਾ ਇੰਟਰਫੇਅਰ ਕਰਨ ਦਾ ਕਿਸੇ ਦੀ ਗੱਲ 'ਚ ਜਾਂ ਜਾਤੀ ਖਿਲਾਫ ਬੋਲਣ ਦਾ ਮਤਲਬ ਬਣਦਾ ਵਾ ਬੋਲਦਾ ਤੋਂ?
ਹਾਂ ਕੀਤਾ ਵਾ। ਮੇਰੀ ਗੱਲ ਸੁਣ, ਮੈਨੂੰ ਕੋਈ ਗੱਲ ਸੁਣ, ਉਹ ਮੈਨੂੰ ਕੀ ਪਤਾ ਕੌਣ ਜਾਤੀ ਤੇ, ਮੇਰੀ ਗੱਲ ਸੁਣ, ਮੈਂ ਤੇ ਜਿਸ ਤਰ੍ਹਾਂ ਅਸੀਂ ਤਾਂ ਸਾਡੇ ਮੂੰਹ ਕਿਹਦੇ ਕਿਹਦੇ ਬੋਲੀ ਜਾਤੀ ਖਿਲਾਫ ਓਏ?
ਤੇ ਨਹੀਂ, ਆਪਾਂ ਕਿਸੇ ਨੂੰ ਕਿਉਂ ਜਾਤੀ ਖਿਲਾਫ ਬੋਲਦੇ ਆ? ਉਹ ਮੁੰਡੇ ਨੂੰ ਜਿਹੜਾ ਚਰਨਜੀਤ ਸਿੰਘ ਆ।
ਮੇਰੀ ਗੱਲ ਸੁਣ, ਜਦੋਂ ਅਸੀਂ ਉਹਨੂੰ ਫੋਨ ਕੀਤਾ ਨਾ, ਉਹ ਆਂਹਦਾ ਮੈਂ ਚਰਨਜੀਤ ਹੈਗਾ ਹੀ ਨੀਗਾ।
ਅੱਛਾ।
ਹਾਂ, ਉਹ ਆਂਹਦਾ ਮੈਂ ਤੇ ਚਰਨਜੀਤ ਹੈਗਾ ਨਹੀਂ, ਮੈਂ ਤਾਂ ਉਹਦਾ ਕੋਈ ਯਾਰ ਦੋਸਤ ਬੋਲਣ ਡਿਆ। ਨਾਲੇ ਸਾਨੂੰ ਉਹਨੂੰ ਕੀ ਪਤਾ ਵੀ ਉਹ ਕਿਹੜੀ ਜਾਤ ਕਿਹੜੀ ਨਹੀਂ ਜਾਤ। ਅਸੀਂ ਕਿਹੜਾ ਹੁਣ ਆਪਾਂ ਅੱਛਾ ਗੱਲ ਸੁਣ, ਇੱਕ ਮਿੰਟ ਸੁਣ ਗੱਲ,
ਤੇ ਫਿਰ ਆਪਾਂ ਇਹ ਸ਼ਬਦ ਕਿਉਂ ਇਸਤੇਮਾਲ ਕਰਨ ਡੇ ਜਿਹੜਾ ਵਾ ਇਹ ਐਸੀ ਐਕਟ ਦਾ ਸ਼ਬਦ ਹੈ, ਕਾਹਦੇ ਵਾਸਤੇ ਆਪਾਂ ਇਸਤੇਮਾਲ ਕਰਨ ਡੇ ਦੱਸੋ?
ਤੈਨੂੰ ਮੇਰੀ ਸੁਣ ਗੱਲ, ਜਦੋਂ ਆਪਾਂ ਕਿਤੇ ਆਪਾਂ ਘਰ ਵਿੱਚ ਕੋਈ ਕਿਤੇ ਕੋਈ ਗੱਲ ਕਰਦੇ ਕਿਤੇ ਆਪਣੇ ਮੂੰਹੋਂ ਨਿਕਲ ਜਾਂਦਾ, ਚੱਲ ਗੰਦਾ ਫਲਾਣਾ ਕਹਿ ਹੀ ਦਈਦਾ ਵਾ ਮੂੰਹ ਤੇ ਕਿਤੇ, ਚੱਲ ਮੇਰੇ ਮੂੰਹੋਂ ਨਿਕਲ ਗਿਆ ਵਾ।
ਇੱਕ ਵਾਰੀ ਥੋੜਾ ਕਿਹਾ ਤੁਸੀਂ, ਤੇ ਤਿੰਨ ਵਾਰੀ ਕਿਹਾ ਹੁੰਦਾ ਜੀ ਉਹਨੂੰ ਰਿਕਾਰਡਿੰਗ 'ਚ। ਚਲੋ ਮੈਨੂੰ ਟਾਈਮ ਦਿਓ, ਮੈਂ ਨਾ ਕਿਤੇ ਬੈਠਾ, ਮੈਂ ਕਰਦਾ ਤੁਹਾਨੂੰ ਬਾਅਦ ਚ।
ਹਾਂ ਤੇ ਤੂੰ ਮੈਂ ਮੇਰੇ ਗੱਲ ਸੁਣ, ਮੈਨੂੰ ਟਾਈਮ ਟੂਮ ਨਾ ਮੇਰੇ ਕੋਲ, ਮੈਂ ਪਟਿਆਲੇ ਗਈ ਆ, ਮੈਂ ਅਜੇ ਉੱਥੋਂ ਆਉਣਾ ਨੀ ਗਾ। ਜਦੋਂ ਮੈਂ ਆਈ ਮੈਂ ਤੈਨੂੰ ਫੋਨ ਕਰੂੰਗੀ, ਫਿਰ ਆ ਜੀ ਮੇਰੇ ਘਰ। ਹਾਂ ਹਾਂ।
ਚਲੋ ਕੋਈ ਗੱਲ ਨਹੀਂ, ਠੀਕ।
ਹੈਲੋ,
ਹੈਲੋ ਹੈਲੋ।
ਮੇਰੀ ਗੱਲ ਸੁਣ ਕਾਕੇ, ਤੈਨੂੰ ਕਿਹੜੀ ਮੈਂ ਤੈਨੂੰ ਧਮਕੀ ਦਿੱਤੀ ਆ ਵੇ?
ਤੂੰ ਆਪੇ ਤੇ ਕਹਿਣ ਡੇ ਜੋ ਵੀ ਮੇਰੇ ਨਾਲ ਵੈਰ ਨਾ ਪਾਇਓ।
ਤੇ ਇਹ ਧਮਕੀ ਆ?
ਅਸੀਂ ਤੁਹਾਡੇ ਨਾਲ ਵੈਰ ਪਾਉਣਾ ਆ? ਅਸੀਂ ਤਾਂ ਸਭ ਦੇ ਸਾਂਝੇ ਆ ਪੱਤਰਕਾਰ, ਜਿਹੜਾ ਜਿਹੜਾ ਕੋਈ ਮਰਜ਼ੀ ਸੱਦ ਲਏ ਸਾਨੂੰ। ਅਸੀਂ ਤਾਂ ਹੁਣ ਇੰਨੀਆਂ ਲੜਾਈਆਂ ਹੋ ਜਾਂਦੀਆਂ ਤੇ ਦੋਵਾਂ ਤਰ੍ਹਾਂ 'ਚ ਜਾਂਦੇ ਆ ਵੀ ਤੁਹਾਡੀ ਲੜਾਈ ਉਹਨਾਂ ਨਾਲ, ਸਾਡੇ ਨਾਲ ਥੋੜ੍ਹਾ ਵਾ। ਅਸੀਂ ਤਾਂ ਇਨਸਾਫ ਦਵਾਉਣਾ ਹੁੰਦਾ ਅਗਲੇ ਨੂੰ।
ਤੂੰ ਮੇਰੀ ਗੱਲ ਸੁਣ, ਧਮਕੀ ਮੈਂ ਤੈਨੂੰ ਕੋਈ ਨਹੀਂ ਦਿੱਤੀ। ਜਿਹੜਾ ਤੂੰ ਸਾਹਮਣੇ ਆਏਗਾ ਨਾ ਮੇਰੇ, ਫਿਰ ਤੈਨੂੰ ਪਤਾ ਲੱਗ ਜੂ ਵੀ ਅਸੀਂ ਪੁੱਤ ਕੌਣ ਹੈਗੇ ਆ।
ਹਾਂ। ਉਹ ਨਹੀਂ, ਹੁਣ ਵੀ ਆ ਕੇ ਆ ਕੀ ਕੌਣ ਵਾਲੇ ਕੀ ਗੱਲ ਹੋ ਗਈ, ਦੱਸੋ ਮੈਨੂੰ।
ਮੈਂ
ਮੈਂ ਕੀ ਕਰਨਾ ਤੁਹਾਡੇ ਸਾਹਮਣੇ ਆਣ ਕੇ ਤੁਹਾਡਾ ਵਰਸ਼ਨ ਲੈਣਾ ਏ? ਤੁਸੀਂ ਉੱਠ ਕੇ ਮੈਨੂੰ ਫੋਨ ਤੇ ਧਮਕੀਆਂ ਦੇਣ ਡੇ ਜੋ ਨਾਲ ਵੀ ਅਸੀਂ ਕੌਣ ਹੈਗੇ ਆ। ਦੱਸੋ ਅਸੀਂ ਕੀ ਲੈਣਾ ਇਸ ਗੱਲ ਚੋਂ?
ਕਾਹਦੇ ਮੈਂ ਤੈਨੂੰ ਕਿਹਾ ਵੀ ਇੱਕ ਮੈਂ ਤੈਨੂੰ ਇੱਕ ਜਦੋਂ ਕਿਸੇ ਨੂੰ ਮੱਥੇ ਲੱਗੀ ਆ ਨਾ, ਉਹਨੂੰ ਪਤਾ ਲੱਗ ਜਾਂਦਾ ਵੀ ਬੰਦਾ ਕਿਹੋ ਜਿਹਾ ਵਾ। ਮੈਂ ਤੈਨੂੰ ਇਹ ਗੱਲ ਕਹੀ ਆ। ਹਾਂ, ਤੂੰ ਉਹਦਾ ਦੋਸਤ ਹੈਗਾ ਵਾ, ਜਿਹੜਾ ਮੁੰਡਾ ਜਿਹੜਾ ਤੇਰੇ ਕੋਲ ਜਿਹਨੇ ਫੋਨ ਕਰਾਉਣ ਡਿਆ ਨਾ, ਤੂੰ ਉਹਦਾ ਯਾਰ ਦੋਸਤ ਹੈਗਾ ਵਾ।
ਨਹੀਂ ਨਹੀਂ, ਮੈਨੂੰ ਇੱਕ ਮੇਰਾ ਕੋਈ ਯਾਰ ਦੋਸਤ ਨਹੀਂ ਹੈਗਾ, ਮੇਰਾ ਨਹੀਂ ਕੋਈ ਵੀ।
ਹਾਂ ਹਾਂ ਹਾਂ
ਅਸੀਂ ਪੱਤਰਕਾਰ ਆ, ਸਾਨੂੰ ਕਿਤੇ ਵੀ ਸੱਦੋਗੇ ਨਾ, ਨੰਬਰ ਮੇਰਾ ਰਣਜੀਤ ਮੇਰਾ ਨਾਮ ਆ, ਨੰਬਰ ਸੇਵ ਕਰ ਲਓ, ਕਦੇ ਵੀ ਲੋੜ ਪੈਂਦੀ ਹਾਂ ਸੱਦੋ।
ਹਾਂ।
ਅਸੀਂ ਨਹੀਂ ਕਿਸੇ ਦੇ ਯਾਰ ਦੋਸਤ, ਅਸੀਂ ਸਭ ਦੇ ਸਾਂਝੇ ਹੁੰਦੇ ਆ।
ਤੇ ਮੇਰੀ ਗੱਲ ਸੁਣ, ਅਸੀਂ ਤੇ ਮੇਰੀ ਗੱਲ ਸੁਣ, ਅਸੀਂ ਤੇ ਪੁੱਤ ਅਸੀਂ ਪਾਰਟੀ ਦੇ ਅਹੁਦੇਦਾਰ ਵਾਂ।
ਸੁਣ ਲਓ ਗੱਲ ਇੱਕ ਮਿੰਟ, ਅਸੀਂ ਸਭ ਦੇ ਸਾਂਝੇ ਆ। ਵੇਖੋ ਇੱਕ ਮਿੰਟ, ਅਸੀਂ ਸਭ ਦੇ ਸਾਂਝੇ ਆ।
ਹਾਂ ਹਾਂ।
ਸਾਨੂੰ ਕੋਈ ਵੀ ਕਿਸੇ ਦੋ ਤਰ੍ਹਾਂ ਲੜੀਆਂ ਹੁੰਦੀਆਂ ਨਾ, ਤੇ ਅਸੀਂ ਦੂਜੀ ਘਰ ਦੇ ਵਿੱਚ ਜਾਂਦੇ ਆ ਨਾ, ਜਦੋਂ ਅਸੀਂ ਇੱਕੋ ਗੱਲ ਕਹਿੰਦੇ, ਲੜਾਈ ਤੁਹਾਡੀ ਉਹਨਾਂ ਨਾਲ, ਅਸੀਂ ਸਭ ਦੇ ਸਾਂਝੇ ਆ।
ਸਾਡੀ ਕਿਸੇ ਨਾਲ ਲੜਾਈ ਨਹੀਂ ਕਾਕੇ ਹੈਗੀ। ਹਾਂ ਹਾਂ।
ਆਹੋ, ਅਸੀਂ ਤੇ ਤੁਹਾਡੇ ਕੋਲ ਇਹੋ ਪੁੱਛਣ ਗਏ ਵੀ ਤੁਸੀਂ ਜਾਤੀ ਖਿਲਾਫ ਬੋਲੇ ਜੋ, ਇੱਕ ਤੁਹਾਡੀ ਥਾਣੇ ਦੀ ਰਿਕਾਰਡਿੰਗ ਆਉਣ ਦੀ ਵੀ ਥਾਣੇ ਬੋਲਦੇ ਆ, ਉਹ ਤੁਹਾਨੂੰ ਪੁੱਛਣ ਗਏ ਆ ਕਿ ਅਸੀਂ ਕੀ ਮਾੜਾ ਕਰਤਾ, ਦੱਸੋ ਮੈਨੂੰ। ਅਸੀਂ ਤੇ ਤੁਹਾਡਾ ਵਰਸ਼ਨ ਲੈਣ ਗਏ ਆ।
ਚਲੋ ਸਾਡੀ ਪੁਲਿਸ ਜਿਹੜੀ ਸਾਡੀ ਜਦੋਂ ਸਾਡੀ ਪੁਲਿਸ ਵਾਲਿਆਂ ਨਾਲ ਗੱਲ ਹੋ ਗਈ, ਤੁਸੀਂ ਤੇ ਵਿੱਚ ਤੁਹਾਨੂੰ ਤੇ ਆਉਣਾ ਬਣਦਾ ਹੀ ਨਹੀਂਗਾ।
ਉਹਨੇ ਸਾਨੂੰ ਕਿਉਂ ਨਹੀਂ ਬਣਦਾ? ਉਹਨੇ ਸਾਨੂੰ ਪੱਖ ਦਿੱਤਾ ਵਾ ਵੀ ਆਹ ਗੱਲ ਆ।
ਕਿਹਨੇ ਪੱਖ ਦਿੱਤਾ ਵਾ?
ਉਹ ਮੁੰਡੇ ਨੇ ਕਹਿੰਦਾ ਵੀ ਮੈਨੂੰ ਇੱਕ ਕੋਈ ਨਾਲ ਉਹਦੀ ਭੂਆ ਸੱਸ ਉਹਨਾਂ ਵੀ WhatsApp ਤੇ ਧਮਕੀ ਦੇਣ ਦੀ ਉਹਨੂੰ ਗਰੀਬ ਨੂੰ। ਉਹ ਆਂਦਾ ਭਾਜੀ ਉਹ ਵੀ ਧਮਕੀਆਂ ਦੇਈ ਜਾਣ ਡਿਆ।
ਅੱਛਾ, ਇੱਕ ਮਿੰਟ ਖਲੋ ਜਾ, ਇੱਕ ਮਿੰਟ ਪੁੱਤ। ਉਹ ਗਰੀਬ ਆ ਵੀ ਉਹਨੇ ਦੂਜੇ ਥਾਂ ਇੱਕ ਜਨਾਨੀ ਛੱਡ ਕੇ, ਤੂੰ ਇੱਕ ਜਨਾਨੀ ਛੱਡ ਕੇ ਦੂਜੀ ਨਾਲ ਵਿਆਹ ਕਰਾ, ਤੇਰੇ ਨਾਲ ਵੀ ਉਹ ਪੰਗੇ ਪੈਣੇ ਸੀ।
ਬੀਬੀ ਮੰਨਦੇ, ਮੈਂ ਮੰਨਦਾ ਗੱਲ, ਮੰਨ ਗਈ ਗੱਲ, ਮੰਨ ਗਏ ਆ ਮੈਂ, ਰੱਖੀ ਹੋ ਗਈ ਉਹਨੇ।
ਹਾਂ,
ਮੈਂ ਕਿਹੜਾ ਮਾਮੇ ਦਾ ਪੁੱਤ ਆ ਉਹ ਵੀ ਮੈਨੂੰ ਪਤਾ ਵਾ ਸਾਰੀ ਉਹਦੀ ਡਿਟੇਲ ਬਾਰੇ, ਤੁਹਾਨੂੰ ਪਤਾ ਹੋਊਗਾ।
ਤੇਰੇ ਮਾਮੇ ਦਾ ਪੁੱਤ ਹੀ ਆ, ਤੂੰ ਉਹਦੀ ਗੱਲ ਕਰਨ ਡਿਆ, ਤੂੰ ਉਹਦੇ ਮਾਮੇ ਦਾ ਪੁੱਤ ਹੀ ਹੈਗਾ ਵਾ।
ਆਹੋ, ਸਿੱਧੀ ਜਿਹੜੀ ਗੱਲ ਹੈ, ਜਦੋਂ ਜਦੋਂ ਬੰਦਾ ਵਾ ਕੋਰਟ ਦਾ ਕੇਸ ਚੱਲਣ ਡਿਆ, ਆਪਣਾ ਕੰਮ ਹੀ ਕੋਈ ਨਹੀਂ ਕਿਸੇ ਦੇ ਵਿੱਚ ਇੰਟਰਫੇਅਰ ਕਰਨ ਦਾ।
ਹਾਂ, ਫਿਰ ਤੂੰ ਵੀ ਉਹਦਾ ਕੋਰਟ ਦਾ ਕੇਸ ਚੱਲਣ ਦੇਣਾ, ਤੂੰ ਵੀ ਅੱਜ ਤੋਂ ਬਾਅਦ ਮੈਨੂੰ ਫੋਨ ਨਹੀਂ ਕਰਨਾ।
ਆਹ ਤੇ ਤੁਸੀਂ ਉਹਦੀ ਜਾਤੀ ਖਿਲਾਫ ਬੋਲਣ ਡਏ ਜੋ।
ਹਾਂ, ਜੇ ਅਜੀ
ਅਸੀਂ ਤਾਂ ਪੱਖ ਲੈਣਾ ਤੁਹਾਡਾ, ਪੱਖ ਤੋਂ ਅਸੀਂ ਤਾਂ ਅੱਜ ਵੀ ਮੰਗਣ ਲਿਆ ਦੋ ਪੱਖ ਵੀ ਤੁਸੀਂ ਜਾਤੀ ਖਿਲਾਫ ਬੋਲਿਆ ਕਿ ਕਿਹੜੀ ਗੱਲੋਂ ਬੋਲਿਆ ਗਿਆ, ਦੱਸ ਦੋ।
ਅਸੀਂ ਨਹੀਂ, ਅਸੀਂ ਉਹਨੇ ਦੂਜੀ ਜਨਾਨੀ ਰੱਖੀ ਆ, ਮੇਰੇ ਕੋਲ ਸਾਨੂੰ ਤੇ ਪਤਾ ਨਹੀਂ ਕਿਹੜੀ ਜਾਤੀ ਦਾ ਕਿਹੜੀ ਦਾ ਨਹੀਂ ਹੈਗਾ ਉਹ।
ਆ ਤੇ ਫਿਰ ਆਪਾਂ ਇੰਨੀ ਗੱਲ ਕਿਉਂ ਕਹਿ ਸਕਦੇ ਕਿਸੇ ਨੂੰ ਵੀ?
ਹਾਂ ਹਾਂ, ਕੀ ਪਤਾ ਹੀ ਜਾਤੀ ਉਹ ਸਾਡੀ ਜਾਤੀ ਉਹੀ ਨਾ ਹੋਵੇ ਜਿਹੜੀ ਅਸੀਂ ਉਹਨੂੰ ਕਹਿ ਤਾ ਵਾ।
ਇਹ ਕਹਿ ਉਹ ਇਹ ਗੱਲ ਆ ਤੁਹਾਨੂੰ ਕਿ ਤੁਸੀਂ ਤੇ ਉਹਨੂੰ ਕਹਿਣ ਡੇ ਜੋ ਨਾ ਬੋਲ ਪਿਆ।
ਉਹਨੂੰ ਕਹਿਣ ਦੇ ਅਸੀਂ।
ਤੁਸੀਂ ਗੱਲ ਗੱਲ ਤੇ ਫੋਨ ਕਰਕੇ ਧਮਕੀਆਂ ਦੇਈ ਜਾਣ ਡੇ ਹਰ ਗੱਲ ਤੇ। ਤੁਹਾਡਾ ਅਸੀਂ ਪੱਖ ਲੈਣ ਗਏ ਆ।
ਕਾਹਦੀ ਤੈਨੂੰ ਮੈਂ ਧਮਕੀ ਦਿੱਤੀ ਆ ਵੇ?
ਆਹੋ,
ਧਮਕੀ ਤੈਨੂੰ ਦਿੱਤੀ ਆ ਜਿਹੜੀ ਧਮਕੀ ਤੈਨੂੰ ਦਿੱਤੀ।
ਤੁਹਾਡਾ ਅਸੀਂ ਪੱਖ ਲੈਣ ਵਾਸਤੇ ਗਏ ਤੇ ਤੁਸੀਂ ਉੱਠ ਕੇ ਸਾਡੇ ਨਾਲ ਤਾਂ ਹੋਣ ਡੇ ਜੋ।
ਹਾਂ, ਖਬਰਦਾਰ ਸਾਡੇ ਇੱਥੇ ਕਿਸੇ ਦਾ ਕੋਈ ਪੱਖ ਪੁੱਖ ਸਾਨੂੰ ਅਸੀਂ ਨਹੀਂ ਦੇਣਾ ਤੈਨੂੰ ਪੱਖ, ਜਾ ਲਾ ਲਾ ਜ਼ੋਰ।
ਬਸ ਇੰਨੀ ਗੱਲ ਚਾਹੀਦੀ ਸੀ ਤੁਹਾਡੇ ਗੱਲ ਬੜੀ।
ਹਾਂ ਹਾਂ ਹਾਂ।
Okay, bye.
DSP ਸਾਹਿਬ ਵੱਲੋਂ ਦਿੱਤਾ ਗਿਆ ਭਰੋਸਾ, ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।